ਤਾਂ ਦਿਮਾਗ ਦੇ ਵਿੱਚ ਕਿਵੇਂ ਆਇਆ ਵੀ ਕਿ ਉਨਾਹਠ ਗਿਆਰਾਂ ਤੋਂ ਇਹ ਕੰਮ ਲਿਆ ਜਾਵੇ ਵੀ ਗੰਨੇ ਦੀ ਰਸ ਦੀ ਆਪਾਂ ਲਾ ਲੈਂਦੇ ਉੱਥੇ ਨਾ ਸਟਾਲ ਆਪਣੀ?
ਦੇਖੋ ਜੀ, ਸੋਚਦੇ ਸੀਗੇ ਹੁਣ ਦੇਖੋ ਜਿਹੜਾ ਸਰੀਰ ਹੈ, ਸਤਾਹਠ ਸਾਲ ਦੀ ਉਮਰ ਹੋ ਗਈ, ਇਹ ਸੋਚਦੇ ਵੀ ਕਮੈਨ ਹੋਰ ਜਿਹੜਾ ਖੇਤੀ ਤੇ ਜ਼ਿਆਦਾ ਜਿਹੜੇ ਭਾਰੀ ਕੰਮ ਨੇ ਉਹ ਨਹੀਂ ਹੁੰਦੇ। ਇਹ ਇਹ ਫਿਰ ਸੋਚਿਆ ਵੀ ਆਪਾਂ ਇਹ ਸੌ ਸੌਖੇ ਕੰਮ ਨੇ, ਨਾਲੇ ਥੋੜ੍ਹੇ ਉਸ ਨਾਲ ਆਮਦਨ ਵੱਧ ਜਾਂਦੀ ਹੈ। ਅਤੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਆਪਾਂ ਇਹ ਕੰਮ ਕਰੋ, ਨਾਲੇ ਇਹਦੀ ਦਿੱਖ ਵਧੀਆ ਹਾਂਜੀ, ਅਤੇ ਆਉਣ ਜਾਣ ਵਾਲੇ ਬੰਦੇ ਨੂੰ ਜਿਹੜਾ ਆਪਾਂ ਪਿਲਾਉਂਦੇ ਹਾਂ ਉਹ ਇੱਥੇ ਹੀ ਖੜ੍ਹਦਾ ਸਾਡੇ ਕੋਲ ਆ ਕੇ। ਨਹੀਂ, ਟਿੱਚਰਾਂ ਕਰਦੇ ਸੀ ਲੋਕ ਵੀ ਬੱਚੇ ਪੈਸੇ ਦੇਣ ਹਟ ਗਏ, ਮੈਂ ਕਹਿੰਦੀ ਹਾਂ ਹਟ ਗਏ। ਤੁਸੀਂ ਕਹਿੰਦੇ ਵੀ ਇਹ ਇਹ ਜੂਠੇ ਭਾਂਡੇ ਕੌਣ ਮਾਂਜੂ, ਮੈਂ ਕਿਹਾ ਸੀ ਵੀ ਮੈਂ ਮਾਂਜੂਗਾ। ਪੈਸੇ ਕੌਣ ਫੜੂਗਾ, ਮੈਂ ਹਾਂ ਮੈਂ ਮਾਂਜੂਗਾ, ਮੈਂ ਮੈਂ ਫੜੂੰਗਾ। ਗੱਲ ਇਹ ਵੀ ਲੋਕਾਂ ਦਾ ਕੰਮ ਹੁੰਦਾ ਟਿੱਚਰਾਂ ਕਰਨਾ, ਉਹਨਾਂ ਦਾ ਕੰਮ ਹੈ ਕਹਿਣਾ ਅਤੇ ਆਪਣਾ ਕੰਮ ਹੈ ਸਹਿਣਾ। ਗੰਨੇ 'ਤੇ ਨਿੰਮ ਦੀ ਸਪਰੇਅ ਕੀਤੀ, ਨਿੰਮ ਵੀ ਉਹ ਜੀਪੀ ਜੀਪੀ ਕੰਪਨੀ ਦਾ, ਅਸੀਂ ਉਹ ਨਿੰਮ ਦੀ ਸਪਰੇਅ, ਨਿੰਮ ਕੌੜਾ, ਹੋਰ ਚੀਜ਼ਾਂ ਕੌੜੀਆਂ ਬਹੁਤ ਨੇ, ਜਿਵੇਂ ਲੱਸੀ ਨੂੰ ਉਹ ਕਰ ਲਓ ਤੁਸੀਂ, ਉਹਨਾਂ ਚੀਜ਼ਾਂ ਦਾ ਸਪਰੇਅ ਕਰ ਦਿਓ, ਅਸੀਂ ਬਚ ਸਕਦੇ ਹਾਂ। ਪਰ ਸਮਾਂ ਹੀ ਐਸਾ, ਲੋਕਾਂ ਦਾ ਜਾਲ ਐਸਾ ਸਿੱਟਿਆ ਹੋਇਆ ਵੀ ਜਰੇ ਵੀ ਨਾ ਹੁੰਦੀ ਨਹੀਂ, ਹੁੰਦੀ ਹੈ, ਸਭ ਕੁਛ ਹੁੰਦੀ ਹੈ ਜੀ।
ਫਿਰ ਉਹ ਜੂਸ ਦੇ ਵਿੱਚ ਵੀ ਫਰਕ ਪੈਂਦਾ, ਰਸ ਦੇ ਵਿੱਚ, ਜਿਹੜਾ ਗੰਨੇ ਦਾ ਰਸ ਹੁੰਦਾ ਉਹਦੇ ਵਿੱਚ?
ਬਹੁਤ ਦਿਨ ਤੇ ਰਾਤ ਦਾ ਹੀ ਫਰਕ ਹੈ ਜੀ, ਦਿਨ ਤੇ ਰਾਤ ਦਾ ਹੀ ਫਰਕ ਹੈ, ਬਹੁਤ ਫਰਕ ਹੈ। ਕਿਤੇ ਤਾਂ ਓਰੀਜਨਲ ਚੀਜ਼ ਮਿਲ ਗਈ ਜੀ, ਕਿਤੇ ਸਾਨੂੰ ਮਤਲਬ ਕਿ ਉਹ ਦਵਾਈਆਂ ਵਾਲੀ ਚੀਜ਼ ਮਿਲ ਗਈ, ਉਹਦਾ ਉਹਦਾ ਬਹੁਤ ਫਰਕ ਹੈ ਕੰਮ ਦਾ। ਇੱਕ ਸਾਡਾ ਟੈਂਪੂ ਚੱਲਦਾ ਜੀ, ਉਹਦੇ ਵਿੱਚ ਸਾਡੇ ਕੋਲ ਕੁਲਫੀ ਅਤੇ ਮਤਲਬ ਕਿ ਆਪਣੇ ਘਰ ਦੇ ਦੁੱਧ ਦੇ ਸ਼ੇਕ ਧਰੇ ਹੋਏ ਨੇ। ਹਾਂ, ਉਹਦੇ ਵਿੱਚ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਚੀਜ਼ਾਂ ਜਿਵੇਂ ਕਚੀਰਾ ਗੂੰਦ ਹੈ ਜਾਂ ਮੈਂ ਸਰਦਈ ਹੈ, ਜਿਹੜੀ ਚੀਜ਼ ਅਸੀਂ ਦੇਵਾਂਗੇ ਮਤਲਬ ਆਪਦੇ ਹੱਥ ਨਾਲ ਬਣਾ ਕੇ ਦੇਵਾਂਗੇ, ਵਧੀਆ ਦੇਵਾਂਗੇ, ਮਾੜੀ ਚੀਜ਼ ਨਹੀਂ ਖਵਾਉਂਦੇ। ਮੇਰੀ ਆਸਟ੍ਰੇਲੀਆ ਜੀ, ਬੀ ਐਸ ਸੀ ਨਰਸਿੰਗ ਕਰਕੇ ਇੱਥੇ ਜੋਬ ਕਰਦੀ ਸੀ, ਇੱਥੋਂ ਵਿਆਹ ਕਰਕੇ ਆਸਟ੍ਰੇਲੀਆ ਮਤਲਬ ਸੈਟਲ ਨੇ ਉਹ। ਬੇਟਾ ਮੇਰਾ ਇੱਕ ਇੰਜੀਨੀਅਰ ਹੈ ਕਮਿਊਨੀਕੇਸ਼ਨ ਦਾ। ਉਹ ਦੋਨੇ ਭਰਾ ਪਹਿਲਾਂ ਓਮਾਨ ਸੀਗੇ ਅਤੇ ਹੁਣ ਉੱਥੋਂ ਵਿਦ ਫੈਮਿਲੀ ਕੈਨੇਡਾ ਪੱਕਾ ਪੀ ਆਰ ਹੋ ਗਿਆ, ਅਤੇ ਇੱਕ ਬੇਟਾ ਮੇਰਾ ਓਮਾਨ ਹੈ।
ਇੱਕ ਮਾਨ।
ਬੱਚੇ ਮੈਰਿਡ ਨੇ ਸਾਰੇ। ਵੀ ਬੱਚੇ ਤਾਂ ਮਤਲਬ ਮੈਨੂੰ ਕਹਿੰਦੇ ਰਹੇ, ਕਹਿੰਦੇ ਨੇ, ਅੱਜ ਵੀ ਕਹਿੰਦੇ ਨੇ, ਮਤਲਬ ਹੁਣ ਤਾਂ ਹਟ ਕੇ ਕਹਿਣੋਂ, ਪਰ ਗੱਲ ਇਹ ਵੀ ਮੇਰਾ ਜਿਹੜਾ ਸ਼ਡਿਊਲ ਦੀ ਜ਼ਿੰਦਗੀ ਵਿੱਚ ਬੜਾ ਮਿਹ ਬੜਾ ਮਿਹਨਤ ਵਾਲਾ ਰਿਹਾ, ਕਿਉਂਕਿ ਮੈਂ ਡੇਲੀ ਵੇਜ 'ਤੇ ਸਰਵਿਸ ਕਰਦਾ ਸੀਗਾ। ਡੇਲੀ ਵੇਜ ਦੇ ਨਾਲ ਨਾਲ ਬੱਚੇ ਨੇ ਡਿਗਰੀਆਂ ਕੀਤੀਆਂ, ਬੱਚੇ ਪੜ੍ਹਾਏ, ਬੱਚੇ ਬਾਹਰ ਭੇਜੇ, ਸਮਾਜ ਦੇ ਵਿੱਚ ਆਪਦਾ ਰੁਤਬਾ, ਮਹਿਕਮੇ ਦੇ ਵਿੱਚ ਰੁਤਬਾ ਰੱਖਣ ਵਾਸਤੇ ਮੈਨੂੰ ਜ਼ਮੀਨ ਠੇਕੇ 'ਤੇ ਵੀ ਲੈਣੀ ਪਈ ਅਤੇ ਮੱਝਾਂ ਵੀ ਰੱਖਣੀਆਂ ਪਈਆਂ। ਇੱਕ ਵਾਰ ਮੈਨੂੰ ਦੁਕਾਨ ਵੀ ਕਰਨੀ ਪਈ, ਮਤਲਬ ਪੜ੍ਹਾਈ ਦੇ ਨਾਲ ਨਾਲ। ਜਿਵੇਂ ਹੁਣ ਇਹ ਪੈਸਾ ਹੈ, ਮੈਂ ਆਪਦੀ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਮੇਰੇ ਪਿੰਡ ਨੂੰ ਜਾ ਕੇ ਪੁੱਛ ਲਓ। ਮੈਂ ਮਤਲਬ ਧਾਰਮਿਕ ਕੰਮਾਂ ਵਾਸਤੇ ਜਾਂ ਜਿਵੇਂ ਇੱਕ ਬੇਟੀ ਦੀ ਪੜ੍ਹਾਈ ਕਰਾਈ ਮੈਂ ਅਤੇ ਮੇਰੇ ਮੇਰੇ ਬ੍ਰਦਰ ਨੇ, ਮੇਰੀ ਬੇਟੀ ਨੇ ਰਲ ਕੇ, ਉਹਨੂੰ ਮੈਂ ਆਪਦੇ ਪਿੰਡੋਂ ਡਿਊਟੀ ਤੋਂ ਜਾਣ ਤੋਂ ਪਹਿਲਾਂ ਇਸ ਅੱਡੇ 'ਤੇ ਛੱਡ ਕੇ ਜਾਂਦਾ। ਡੈਂਟਲ ਕਾਲਜ ਦੀ ਬੱਸ ਆਉਂਦੀ, ਜਿਹੜੇ ਕੈਬਨਿਟ ਮੰਤਰੀ ਅਰੋੜਾ ਸਾਹਿਬ, ਉਹਨਾਂ ਦੀ ਬੱਸ ਕਾਲਜ ਦੀ ਬੱਸ ਆਉਂਦੀ, ਉਹ ਇੱਥੇ ਖੜ੍ਹ ਕੇ ਉਹ ਬੇਟੀ ਨੂੰ ਉਹਦੇ ਵਿੱਚ ਜਾਣ ਲਾਈ। ਉਹ ਅੱਜ ਕੱਲ੍ਹ ਪੜ੍ਹ ਕੇ ਸੈਟਲ ਹੈ, ਕੁੜੀ ਹੋਰ ਅੱਗੇ ਪੜ੍ਹ ਰਹੀ ਹੈ।
ਮੈਂ ਸੋਚ ਰਿਹਾ ਵੀ ਹੋਰ ਜਿਵੇਂ ਇੱਕ ਮੈਂ ਹੋਰ ਸ਼ੁਰੂ ਕੀਤਾ ਟੈਂਪੂ ਲੈ ਕੇ, ਮੇਰੀ ਅੰਦਰਲੀ ਵੱਲ ਕੰਟਰੀਬਿਊਟਰੀ ਚੱਲਦੀ, ਲੜਾਈ ਚੱਲਦੀ ਆ ਮਨ ਨਾਲ ਵੀ ਪਿੰਡ ਦੇ ਦੋ ਚਾਰ ਬੱਚਿਆਂ ਨੂੰ ਤੇ ਦੋ ਚਾਰ ਨੂੰਹਾਂ ਨੂੰ, ਉਹ ਜੁਆਇੰਟ ਹੋਣ, ਮੀਆਂ ਬੀਬੀ ਹੋ ਸਕਦੇ ਨੇ, ਉਹਨਾਂ ਨੂੰ ਕੋਈ ਰੁਜ਼ਗਾਰ ਮਿਲ ਜੇ। ਚਲੋ ਮੇਰਾ ਤਾਂ ਹੁਣ ਮੈਨੂੰ ਪੈਨਸ਼ਨ ਵੀ ਆਉਂਦੀ ਹੈ, ਮੇਰੇ ਬੱਚੇ ਵੀ ਸੈਟਲ ਨੇ ਤੇ ਮੈਨੂੰ ਮੈਂ ਆਪਦੀ ਖੇਤੀ ਜੋਗਰਾ ਮੇਰੇ ਕੋਈ ਆਈ ਜਾਂਦਾ ਵੀ ਮੈਨੂੰ ਮਤਲਬ ਬਲਬਲੇ ਉੱਠਦੇ ਵੀ ਪਿੰਡ ਦੇ ਕੰਮ ਜਾਂ ਮਤਲਬ ਕਿਸੇ ਬੱਚੇ ਨੂੰ ਮੇਰੇ ਥਰੂ ਕੋਈ ਰੁਜ਼ਗਾਰ, ਉਹਦੀ ਜ਼ਿੰਦਗੀ ਸੁਧਰ ਜੇ, ਐਂ ਮਤਲਬ ਚੱਲੀ ਜਾਂਦਾ ਕੰਮ।
ਤੁਹਾਨੂੰ ਇੱਕ ਅੱਜ ਅਸੀਂ ਇੱਕ ਛੋਟੇ ਕਿਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ। ਤਾਂ ਉਹਨਾਂ ਦੇ ਕੋਲ ਸਾਢੇ ਸੱਤ ਵਿੱਘੇ ਦੇ ਕਰੀਬ ਜ਼ਮੀਨ ਹੈ, ਤਾਂ ਆਪਣੀ ਜ਼ਮੀਨ ਦੇ ਵਿੱਚ ਉਹ ਆਰਗੈਨਿਕ ਗੰਨੇ ਦੀ ਖੇਤੀ ਕਰਦੇ ਨੇ। ਇੱਕ ਉਨਾਹਠ ਗਿਆਰਾਂ ਉਹਨਾਂ ਦੇ ਕੋਲ ਬਹੁਤ ਹੀ ਪੁਰਾਣਾ ਟਰੈਕਟਰ ਹੈ, ਤਾਂ ਕਿਸੇ ਸਮੇਂ ਬਹੁਤ ਹੀ ਵੱਡੀ ਜਿਹੜੀ ਖੇਤੀ ਕਰਦੇ ਸੀ ਠੇਕੇ ਤੇ ਜ਼ਮੀਨ ਲੈ ਕੇ, ਅੱਜ ਥੋੜ੍ਹੀ ਜਿਹੀ ਖੇਤੀ ਕਰਦੇ ਨੇ। ਜਿਹੜੇ ਉਹਨਾਂ ਦੇ ਇੱਕ ਪੁੱਤ ਕੈਨੇਡਾ ਏ ਤੇ ਇੱਕ ਓਮਾਨ ਦੇ ਵਿੱਚ ਆ, ਇੱਕ ਉਹਨਾਂ ਦੀ ਧੀ ਆਸਟ੍ਰੇਲੀਆ ਦੇ ਵਿੱਚ ਆ। ਜਿਹੜੇ ਦੋਵੇਂ ਪੁੱਤ ਤੇ ਧੀ ਬਾਹਰਲੇ ਮੁਲਕਾਂ ਦੇ ਵਿੱਚ ਸੈੱਟ ਨੇ, ਤਾਂ ਪਰ ਆਪ ਇੱਕ ਟਰੈਕਟਰ ਟਰਾਲੀ ਦੇ ਜ਼ਰੀਏ ਇੱਕ ਆਰਗੈਨਿਕ ਗੰਨੇ ਦੀ ਖੇਤੀ ਕਰਦੇ ਨੇ। ਤਾਂ ਇੱਥੇ ਫਿਰ ਜੂਸ ਦਾ ਕਾਰੋਬਾਰ ਵੀ ਉਹਨਾਂ ਨੇ ਆਰੰਭ ਦਿੱਤਾ। ਤੇ ਜਿਹੜੀ ਚਾਚੇ ਭਤੀਜੇ ਦੀ ਜੋੜੀ ਆ ਜਿਹੜੀ, ਇਹ ਜਿਹੜਾ ਸੁਨਾਮ ਪਟਿਆਲਾ ਰੋਡ ਆ, ਤਾਂ ਉਸ ਰੋਡ ਦੇ ਉੱਪਰ ਨਾਗਰਾ ਪਿੰਡ ਪੈਂਦਾ, ਤਾਂ ਉੱਥੇ ਹੀ ਆਪਣਾ ਕਾਰੋਬਾਰ ਚਲਾਉਂਦੇ ਨੇ। ਤਾਂ ਸੋਚ ਬਹੁਤ ਵੱਡੀ ਆ। ਤਾਂ ਜਿਸ ਤਰ੍ਹਾਂ ਅਸੀਂ ਗੱਲਬਾਤ ਕਰ ਰਹੇ ਸੀ, ਤਾਂ ਉਹ ਕਹਿੰਦੇ ਕਿ ਮੇਰੀ ਸੋਚ ਇਹ ਹੈ ਕਿ ਇਸ ਤਰ੍ਹਾਂ ਦੇ ਹੋਰ ਵਹੀਕਲ ਤਿਆਰ ਕਰਕੇ ਹੋਰ ਲੋਕਾਂ ਨੂੰ ਵੀ ਰੁਜ਼ਗਾਰ ਦਿੱਤਾ ਜਾਵੇ, ਜੋ ਕਿ ਵੱਖ-ਵੱਖ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਜੂਸ ਵੇਚਣ ਤੇ ਆਪਣਾ ਕਾਰੋਬਾਰ ਚਲਾਉਣ। ਬਾਹਰਲੇ ਮੁਲਕਾਂ ਦੇ ਵਿੱਚ ਧੀਆਂ ਪੁੱਤ ਸੈੱਟ ਨੇ, ਪਰ ਫਿਰ ਵੀ ਇਸ ਕਿਸਾਨ ਨੇ ਸੋਚਿਆ ਕਿ ਮੈਂ ਪੰਜਾਬ ਦੀ ਧਰਤੀ ਤੇ ਹੀ ਰਹਿਣਾ, ਪੰਜਾਬ ਦੀ ਧਰਤੀ ਤੇ ਹੀ ਆਪਣੀ ਮਿਹਨਤ ਦੀ ਕਮਾਈ ਖਾਣੀ ਆ। ਤਾਂ ਇੱਥੇ ਲੋਕਾਂ ਨੂੰ ਵੀ ਸੁਚੇਤ ਕਰਨਾ, ਲੋਕਾਂ ਨੂੰ ਵੀ ਜਾਗਰੂਕ ਕਰਨਾ ਕਿ ਕਿਸ ਤਰੀਕੇ ਦੀ ਉਹ ਮਿਹਨਤ ਕਰਨ, ਕਿਵੇਂ ਅੱਗੇ ਵੱਧ ਸਕਦੇ ਨੇ। ਗੱਲਬਾਤ ਕਰਦੇ ਆ। ਮੱਘਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ rozana spokesman ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਭ ਤੋਂ ਪਹਿਲਾਂ ਇਹ ਦੱਸੋ, ਤੁਸੀਂ ਮੁਲਾਜ਼ਮ ਵੀ ਰਹੇ ਹੋ, ਕਿਹੜੇ ਵਿਭਾਗ ਦੇ ਵਿੱਚ ਰਹੇ ਹੋ
ਹਾਂਜੀ, ਵਾਟਰ ਸਾਇੰਸ ਸੈਨੀਟੇਸ਼ਨ ਡਿਪਾਰਟਮੈਂਟ ਜੀ।
ਤੇ ਤੁਹਾਡੇ ਤੁਸੀਂ ਗੱਲਬਾਤ ਕਰਦੇ ਕਿੱਥੇ ਕਿੱਥੇ, ਕਿਹੜੇ ਕਿਹੜੇ ਮੁਲਕਾਂ ਦੇ ਵਿੱਚ ਤੁਹਾਡੇ?
ਬੇਟੀ ਮੇਰੀ ਆਸਟ੍ਰੇਲੀਆ ਜੀ, ਬੀਐਸਸੀ ਨਰਸਿੰਗ ਕਰਕੇ ਇੱਥੇ ਜੋਬ ਕਰਦੀ ਸੀ, ਇੱਥੋਂ ਵਿਆਹ ਕਰਕੇ ਆਸਟ੍ਰੇਲੀਆ ਮਤਲਬ ਸੈਟਲ ਨੇ ਉਹ। ਬੇਟਾ ਮੇਰਾ ਇੱਕ ਇੰਜੀਨੀਅਰ ਹੈ ਕਮਿਊਨੀਕੇਸ਼ਨ ਦਾ। ਉਹ ਦੋਨੇ ਭਰਾ ਪਹਿਲਾਂ ਓਮਾਨ ਸੀਗੇ ਤੇ ਹੁਣ ਉੱਥੋਂ ਵਿਦ ਫੈਮਿਲੀ ਕੈਨੇਡਾ ਪੱਕਾ ਪੀਆਰ ਹੋ ਗਿਆ, ਤੇ ਇੱਕ ਬੇਟਾ ਮੇਰਾ ਓਮਾਨ ਹੈ।
ਇੱਕ ਓਮਾਨ।
ਬੱਚੇ ਮੈਰਿਡ ਨੇ ਸਾਰੇ।
ਕਦੇ ਇਹ ਨਹੀਂ ਬੱਚਿਆਂ ਨੇ ਕਿਹਾ ਕਿ ਬਾਪੂ ਛੱਡ ਦੇ ਇਹ ਕੰਮ, ਤਾਂ ਹੁਣ ਨਾ ਬਹੁਤ ਮਿਹਨਤ ਕਰ ਲਈ, ਸਾਨੂੰ ਬਹੁਤ ਦੂਰ ਤੱਕ ਪਹੁੰਚਾਤਾ, ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਾ ਕੇ ਕਾਮਯਾਬ ਕਰਤਾ, ਕਿ ਹੁਣ ਤਾਂ ਬਹਿ ਜਾ ਆਰਾਮ ਨਾਲ?
ਦੇਖੋ ਵੀਰ ਜੀ, ਗੱਲ ਇਹ ਹੈ ਵੀ ਬੱਚੇ ਤਾਂ ਮਤਲਬ ਮੈਨੂੰ ਕਹਿੰਦੇ ਨੇ ਕਹਿੰਦੇ ਨੇ ਅੱਜ ਵੀ ਕਹਿੰਦੇ ਨੇ, ਮਤਲਬ ਹੁਣ ਤਾਂ ਹਟ ਕੇ ਕਹਿਣੋਂ, ਪਰ ਗੱਲ ਇਹ ਵੀ ਮੇਰਾ ਜਿਹੜਾ ਸ਼ਡਿਊਲ ਦੀ ਜ਼ਿੰਦਗੀ ਵਿੱਚ ਬੜਾ ਮਿਹ ਬੜਾ ਮਿਹਨਤ ਵਾਲਾ ਰਿਹਾ, ਕਿਉਂਕਿ ਮੈਂ ਡੇਲੀ ਵੇਜ 'ਤੇ ਸਰਵਿਸ ਕਰਦਾ ਸੀਗਾ।
ਡੇਲੀ ਵੇਜ ਦੇ ਨਾਲ ਨਾਲ ਬੱਚੇ ਨੇ ਡਿਗਰੀਆਂ ਕੀਤੀਆਂ, ਬੱਚੇ ਪੜ੍ਹਾਏ, ਬੱਚੇ ਬਾਹਰ ਭੇਜੇ, ਸਮਾਜ ਦੇ ਵਿੱਚ ਆਪਦਾ ਰੁਤਬਾ, ਮਹਿਕਮੇ ਦੇ ਵਿੱਚ ਰੁਤਬਾ ਰੱਖਣ ਵਾਸਤੇ ਮੈਨੂੰ ਜ਼ਮੀਨ ਠੇਕੇ 'ਤੇ ਵੀ ਲੈਣੀ ਪਈ ਅਤੇ ਮੱਝਾਂ ਵੀ ਰੱਖਣੀਆਂ ਪਈਆਂ। ਇੱਕ ਵਾਰ ਮੈਨੂੰ ਦੁਕਾਨ ਵੀ ਕਰਨੀ ਪਈ, ਮਤਲਬ ਪੜ੍ਹਾਈ ਦੇ ਨਾਲ ਨਾਲ ਮਤਲਬ ਕਾਫੀ ਸਟਰਗਲ ਹੋਇਆ। ਅੱਜ ਮੈਨੂੰ ਮੇਰਾ ਮਤਲਬ ਮੈਂ ਵਿਹਲਾ ਨਹੀਂ ਰਹਿ ਸਕਦਾ। ਇਹ ਪੈਸਾ ਜਿਹੜਾ ਦੇਖੋ, ਮੈਂ ਮੋਸਟਲੀ ਹਿੰਮਤ ਨਹੀਂ ਹਾਰੀ, ਹਾਂ ਸਟਰਗਲ ਕਰਦੇ।
ਜਾਣੀ ਕਿ ਹੂੰ ਕਦੇ ਹਿੰਮਤ ਨਹੀਂ ਹਾਰੀ, ਜਾਣੀ ਕਿ ਹਿੰਮਤ ਸਟਰਗਲ ਕਰਦੇ ਰਹੇ।
ਜਿਵੇਂ ਹੁਣ ਇਹ ਪੈਸਾ ਹੈ, ਮੈਂ ਆਪਦੀ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਮੇਰੇ ਪਿੰਡ ਨੂੰ ਜਾ ਕੇ ਪੁੱਛ ਲਓ। ਮੈਂ ਮਤਲਬ ਧਾਰਮਿਕ ਕੰਮਾਂ ਵਾਸਤੇ ਜਾਂ ਜਿਵੇਂ ਇੱਕ ਬੇਟੀ ਦੀ ਪੜ੍ਹਾਈ ਕਰਾਈ ਮੈਂ ਤੇ ਮੇਰੇ ਮੇਰੇ ਬ੍ਰਦਰ ਨੇ, ਮੇਰੀ ਬੇਟੀ ਨੇ ਰਲ ਕੇ, ਉਹਨੂੰ ਮੈਂ ਆਪਦੇ ਪਿੰਡੋਂ ਡਿਊਟੀ ਤੋਂ ਜਾਣ ਤੋਂ ਪਹਿਲਾਂ ਐਸ ਅੱਡੇ 'ਤੇ ਛੱਡ ਕੇ ਜਾਂਦਾ। ਡੈਂਟਲ ਕਾਲਜ ਦੀ ਬੱਸ ਆਉਂਦੀ, ਜਿਹੜੇ ਕੈਬਨਿਟ ਮੰਤਰੀ ਅਰੋੜਾ ਸਾਹਿਬ, ਉਹਨਾਂ ਦੀ ਬੱਸ, ਕਾਲਜ ਦੀ ਬੱਸ ਆਉਂਦੀ, ਉਹ ਇੱਥੇ ਖੜ੍ਹ ਕੇ ਉਹ ਬੇਟੀ ਨੂੰ ਉਹਦੇ ਵਿੱਚ ਜਾਣ ਲਾਈ। ਉਹ ਅੱਜ ਕੱਲ੍ਹ ਪੜ੍ਹ ਕੇ ਸੈਟਲ ਹੈ, ਕੁੜੀ ਹੋਰ ਅੱਗੇ ਪੜ੍ਹ ਰਹੀ ਹੈ। ਮਤਲਬ ਜਿਹੜੇ ਪਿੰਡ ਦੇ ਕੰਮ ਨੇ, ਜਿਵੇਂ ਹੁਣ ਬੂਟੇ ਲਾਉਣ ਦੀ ਸਲਾਹ ਕਰਦਾ ਮੈਂ ਹੋਰ ਪਿੰਡ ਦੇ ਬੰਦਿਆਂ ਨਾਲ ਮਿਲ ਕੇ, ਸਾਰਿਆਂ ਦਾ ਸਹਿਯੋਗ ਲੈ ਕੇ, ਮਤਲਬ ਜਾਲੀਆਂ ਬਣਾ ਕੇ ਬੂਟੇ ਲਾਉਣੇ ਨੇ।
ਹੂੰ
ਪਿੱਛੇ ਅਸੀਂ ਕਈ ਬੰਦਿਆਂ ਦੇ ਰਲ ਕੇ, ਜਿਵੇਂ ਆਮ ਆਦਮੀ ਪਾਰਟੀ ਦੇ ਬੰਦੇ ਤੇ ਸਾਡੇ ਨਾਲ ਇੱਕ ਦੋ, ਉਹਨਾਂ ਨਾਲ ਰਲ ਕੇ ਅਸੀਂ ਪਿੰਡ ਦਾ ਪਾਣੀ, ਟੋਭੇ ਦਾ ਗੰਦਾ ਪਾਣੀ ਕੱਢਿਆ।
ਹੂੰ
ਮਤਲਬ ਇਹ ਮਨ ਦੇ ਵਿੱਚ ਚੱਲੀ ਜਾਂਦਾ ਵੀ ਜਿਹੜਾ ਇਹ ਪੈਸਾ ਜਿੰਨਾ ਕੁ ਵੀ ਲੱਗ ਸਕਦਾ ਉਹਨਾਂ ਕੁ ਲੱਗ।
ਉਹਨਾਂ ਕੋਲ ਆਇਆ ਜਾ। ਜ਼ਮੀਨ ਕਿੰਨੀ ਕਾ ਤੁਹਾਡੇ ਕੋਲ?
ਹਾਂ, ਜ਼ਮੀਨ ਮੇਰੇ ਕੋਲ ਸਵਾ ਸੱਤ, ਸਾਢੇ ਸੱਤ ਵਿੱਘੇ ਜ਼ਮੀਨ ਹੈ ਜੀ, ਸਵਾ ਕੁ ਸੱਤ ਵਿੱਘੇ।
ਜ਼ਮੀਨ ਕਿ ਉਹਦੇ ਵਿੱਚ ਕੀ ਕੀ ਖੇਤੀ ਕਰਦੇ ਹੋ ਫਿਰ?
ਉਹਦੇ ਵਿੱਚ ਇਸ ਟਾਈਮ ਚਾਰ ਕੁ ਵਿੱਘੇ, ਪੌਣਾ ਕੁ ਚਾਰ ਵਿੱਘੇ ਜੀਰੀ ਲਾਈ ਹੈ ਜੀ, ਦੋ ਕੁ ਵਿੱਘੇ ਮੇਰੇ ਕੋਲ ਗੰਨਾ ਆਰਗੈਨਿਕ ਬਿਲਕੁਲ, ਉਹਦੇ ਵਿੱਚ ਕੁਛ ਨਹੀਂ ਪਾਇਆ, ਸਿਰਫ ਨਾਮ ਮਾਤਰ ਪਹਿਲੇ ਸਾਲ ਕਰਕੇ ਅਸੀਂ ਥੋੜ੍ਹਾ ਯੂਰੀਆ ਦਿੱਤਾ। ਉਹਦੇ ਵਿੱਚ ਖਲ ਅਤੇ ਜੀਪੀ ਜਿਹੜੀ ਕੰਪਨੀ ਹੈ, ਜਿਹੜੀ ਮਤਲਬ ਕਿ ਖੇਤੀਬਾੜੀ ਦੇ ਨਾਲ ਸੰਬੰਧਿਤ ਹੈ, ਜਿਵੇਂ ਭੂਮੀ ਧਾਨ ਪੈ ਗਿਆ, ਖਲ ਪੈ ਗਈ, ਮਤਲਬ ਉਹਨਾਂ ਦਾ ਇੱਕ ਪੋਲੀ ਉਹ ਹੈ ਗਰੋਥ ਵਾਲਾ, ਉਹਨਾਂ ਚੀਜ਼ਾਂ ਮਤਲਬ ਅਸੀਂ ਦੇਸੀ ਰੇਹ ਦੋ ਵਾਰਾਂ ਪਾਇਆ, ਉਹ ਮਤਲਬ ਉਹ ਚੀਜ਼ਾਂ ਪਾ ਕੇ ਤਿਆਰ ਕੀਤਾ ਸਾਡਾ।
ਆਰਗੈਨਿਕ ਤੇ ਦਵਾਈਆਂ ਜਿੱਥੇ ਛਿੜਕਾਅ ਹੁੰਦਾ, ਜਿੱਥੇ ਸਪਰੇਹਾਂ ਹੁੰਦੀਆਂ, ਉਹ ਗੰਨੇ ਤੇ ਤਾਂ ਫਰਕ ਕੀ ਆ? ਅੰਤਰ ਕਿੰਨਾ ਕੁ ਅੰਤਰ?
ਬਹੁਤ ਫਰਕ ਹੈ ਜੀ, ਬਹੁਤ ਜ਼ਿਆਦਾ ਫਰਕ ਹੈ। ਜਿਵੇਂ ਹੁਣ ਅਸੀਂ ਗੰਨੇ 'ਤੇ ਨਿੰਮ ਦੀ ਸਪਰੇਅ ਕੀਤੀ, ਨਿੰਮ ਵੀ ਉਹ ਜੀਪੀ ਜੀਪੀ ਕੰਪਨੀ ਦਾ, ਅਸੀਂ ਉਹ ਨਿੰਮ ਦੀ ਸਪਰੇਅ, ਨਿੰਮ ਕੌੜਾ ਹੈ, ਹੋਰ ਚੀਜ਼ਾਂ ਕੌੜੀਆਂ ਬਹੁਤ ਨੇ, ਜਿਵੇਂ ਲੱਸੀ ਨੂੰ ਉਹ ਕਰ ਲਓ ਤੁਸੀਂ, ਉਹਨਾਂ ਚੀਜ਼ਾਂ ਦਾ ਸਪਰੇਅ ਕਰ ਦਿਓ।
ਹੂੰ ਹੂੰ ਹੂੰ
ਅਸੀਂ ਵਰਤ ਸਕਦੇ ਹਾਂ, ਪਰ ਸਮਾਂ ਹੀ ਐਸਾ, ਲੋਕਾਂ ਦਾ ਜਾਲ ਐਸਾ ਸਿੱਟਿਆ ਹੋਇਆ ਵੀ ਰੇਹ ਵੀ ਨਾ ਹੁੰਦੀ ਨਹੀਂ, ਹੁੰਦੀ ਹੈ, ਸਭ ਕੁਝ ਹੁੰਦੀ ਹੈ ਜੀ।
ਹੂੰ ਕੰਪਨੀਆਂ ਨੇ ਐਸੀਆਂ ਚੀਜ਼ਾਂ ਦਿਖਾਤੀਆਂ ਵੀ ਹਨਾ ਵੀ ਜੇਕਰ ਤੁਸੀਂ ਦਵਾਈ ਨਹੀਂ ਪਾਓਗੇ ਤਾਂ ਤੁਹਾਡਾ ਜਿਹੜਾ ਝਾੜ ਆ ਉਹ ਵੱਧ ਨਹੀਂ ਨਿਕਲ ਸਕਦਾ।
ਹਾਂ, ਉਹ ਇੱਕ ਉਹਦੇ ਨਿਕਲਦਾ ਜੀ ਨਾਲ ਸਾਰਾ ਕੁਝ ਹੁੰਦਾ ਜੀ। ਦੇਖੋ, ਇੱਕ ਦੋ ਕੁਝ ਸਮਾਂ ਜਦੋਂ ਅਸੀਂ ਕੋਈ ਵੀ ਕੰਮ ਕਰਦੇ ਹਾਂ, ਸਾਨੂੰ ਸਟਰਗਲ ਕਰਨੀ ਪੈਂਦੀ ਹੈ। ਥੋੜ੍ਹਾ ਸਮਾਂ ਤੁਸੀਂ ਮਾਰ ਖਾ ਸਕਦੇ ਹੋ, ਘੱਟ ਨਿਕਲ ਸਕਦਾ ਨਹੀਂ ਆਉਣ ਉਦੋਂ ਬਾਅਦ ਤਾਂ ਤੁਸੀਂ ਜਦੋਂ ਤੁਸੀਂ ਉਹਨੂੰ ਸਾਰੇ ਤੱਤ ਦੇ ਤੇ ਉਹਨੂੰ, ਫਿਰ ਉਨੀ ਫਸਲ ਨਿਕਲਦੀ, ਉਦੋਂ ਘੱਟ ਨਿਕਲਦੀ।
ਤੇ ਫਿਰ ਉਹ ਜੂਸ ਦੇ ਵਿੱਚ ਵੀ ਫਰਕ ਪੈਂਦਾ, ਰਸ ਦੇ ਵਿੱਚ, ਜਿਹੜਾ ਗੰਨੇ ਦਾ ਰਸ ਹੁੰਦਾ ਉਹਦੇ ਵਿੱਚ?
ਵੀ ਬਹੁਤ ਦਿਨ ਤੇ ਰਾਤ ਦਾ ਹੀ ਫਰਕ ਹੈ ਜੀ, ਦਿਨ ਤੇ ਰਾਤ ਦਾ ਹੀ ਫਰਕ ਹੈ, ਬਹੁਤ ਫਰਕ ਹੈ।
ਹੂੰ
ਕਿਤੇ ਤਾਂ ਓਰੀਜਨਲ ਚੀਜ਼ ਮਿਲ ਗਈ ਜੀ, ਕਿਤੇ ਸਾਨੂੰ ਮਤਲਬ ਕਿ ਉਹ ਦਵਾਈਆਂ ਵਾਲੀ ਚੀਜ਼ ਮਿਲ ਗਈ, ਉਹਦਾ ਉਹਦਾ ਬਹੁਤ ਫਰਕ ਹੈ ਕੰਮ ਦਾ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਕਾਰੋਬਾਰ 'ਚ?
ਸਾਨੂੰ ਮੈਂ ਪਿਛਲੇ ਸਾਲ ਸ਼ੁਰੂ ਕੀਤਾ ਸੀਗਾ, ਮੈਂ ਸੋਚ ਰਿਹਾ ਵੀ ਹੋਰ ਜਿਵੇਂ ਇੱਕ ਮੈਂ ਹੋਰ ਸ਼ੁਰੂ ਕੀਤਾ ਟੈਂਪੂ ਲੈ ਕੇ, ਮੇਰੀ ਅੰਦਰਲੀ ਮਤਲਬ ਕੰਟਰੀਬਿਊਟਰੀ ਚੱਲਦੀ ਹੈ, ਲੜਾਈ ਚੱਲਦੀ ਹੈ ਮਨ ਨਾਲ ਵੀ ਪਿੰਡ ਦੇ ਦੋ ਚਾਰ ਬੱਚਿਆਂ ਨੂੰ ਤੇ ਦੋ ਚਾਰ ਨੂੰਹਾਂ ਨੂੰ, ਉਹ ਜੁਆਇੰਟ ਹੋਣ, ਮੀਆਂ ਬੀਬੀ ਹੋ ਸਕਦੇ ਨੇ, ਉਹਨਾਂ ਨੂੰ ਕੋਈ ਰੁਜ਼ਗਾਰ ਮਿਲ ਜੇ।
ਹੂੰ
ਚਲੋ ਮੇਰਾ ਤਾਂ ਹੁਣ ਮੈਨੂੰ ਪੈਨਸ਼ਨ ਵੀ ਆਉਂਦੀ ਹੈ, ਮੇਰੇ ਬੱਚੇ ਵੀ ਸੈਟਲ ਨੇ ਤੇ ਮੈਨੂੰ ਮੈਂ ਆਪਦੀ ਖੇਤੀ ਜੋਗਰਾ ਮੇਰੇ ਕੋਈ ਆਈ ਜਾਂਦਾ ਵੀ ਮੈਨੂੰ ਮਤਲਬ ਬਲਬਲੇ ਉੱਠਦੇ ਵੀ ਪਿੰਡ ਦੇ ਕੰਮ ਜਾਂ ਮਤਲਬ ਕਿਸੇ ਬੱਚੇ ਨੂੰ ਮੇਰੇ ਥਰੂ ਕੋਈ ਰੁਜ਼ਗਾਰ, ਉਹਦੀ ਜ਼ਿੰਦਗੀ ਸੁਧਰ ਜੇ, ਐਂ ਮਤਲਬ ਚੱਲੀ ਜਾਂਦਾ ਕੰਮ।
ਹੂੰ ਹੂੰ ਇਹ ਜਾਣੀ ਕਿ ਹੁਣ ਜਿਹੜਾ ਇੱਥੋਂ ਪੈਸਾ ਕਮਾਉਂਦੇ ਹੋ ਉਹਨੂੰ ਸੇਵਾ ਤੇ ਹੀ ਲਾਉਣਾ ਤੁਸੀਂ ਨੇ ਕਿਹਾ ਵੀ ਵੱਧ ਤੋਂ ਵੱਧ ਜਿੰਨਾ ਸਮਾਜ ਸੇਵਾ 'ਚ ਲੱਗ ਸਕੇ।
ਹਾਂ ਦੇਖੋ ਜੀ, ਸਮਾਜ ਸੇਵਾ ਜਿਵੇਂ ਇੱਥੇ ਗੇਟ ਬਣਾਉਣਾ ਜੀ, ਇਹਦੇ ਵਿੱਚ ਦੋ ਲੱਖ ਰੁਪਈਆ ਪਾਉਣਾ ਦਾਸ ਨੇ।
ਹੂੰ
ਉਹ ਚਲੋ ਦੱਸਣਾ ਤਾਂ ਨਹੀਂ ਚਾਹੀਦਾ ਹੁੰਦਾ, ਪਰ ਫਿਰ ਵੀ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ।
ਹੂੰ ਹੂੰ
ਇਹ ਤੇ ਦੋ ਲੱਖ ਰੁਪਈਆ ਗੇਟ 'ਚ ਪਾਉਣਾ ਹੈ, ਗੁਰੂ ਘਰ ਦੀ ਜਿਹੜਾ ਸੇਵਾ ਉਹ 'ਚ ਹੈ, ਜਾਂ ਸਮਾਜਿਕ ਕੰਮਾਂ ਦੀਆਂ ਜਿਵੇਂ ਜਾਲੀਆਂ ਬਣਾਉਣੀਆਂ ਨੇ ਹੁਣ ਉਹਨਾਂ ਦੇ ਨਾਲ ਲਾ ਕੇ ਭਰਾਵਾਂ ਦੇ ਉਹ ਕਿੰਨੀਆਂ ਬਣਾਉਂਦੇ ਨੇ, ਉਹ ਵੀ ਹਿੱਸਾ ਪਾਉਣਗੇ।
ਕਿਸੇ ਦੀ ਜਾਤ ਵਿੱਚ ਬਣ ਕਿਸੇ ਦੀ ਜਾਤ 'ਚ ਬਣ ਰਿਹਾ ਗੇਟ।
ਤੇ ਮੈਂ ਵੀ ਆਪਦੇ ਵੱਲੋਂ ਵੀ ਵੱਧ ਤੋਂ ਵੱਧ ਜਿੰਨੀਆਂ ਕਿ ਪਹਿਲੀ ਪਹਿਲੀ ਉਸ ਦੇ ਵਿੱਚ ਮੈਂ ਤੀਹ ਤੋਂ ਪੰਜਾਹ ਪੰਜਾਹ ਸੱਠ ਕੁ ਜਾਲੀਆਂ ਬਣਵਾ ਕੇ ਮੈਂ ਦੇਵਾਂ। ਮਤਲਬ ਇਹ ਹੈ ਵੀ ਕੋਈ ਚੰਗਾ ਕੰਮ ਹੋ ਜੇ ਜ਼ਿੰਦਗੀ ਦੇ ਵਿੱਚ।
ਜਦੋਂ ਸਭ ਤੋਂ ਪਹਿਲਾਂ ਇਹ ਜਿਹੜੀ ਰਸ ਦੀ ਲਾਏ ਸੀ ਟਰੈਕਟਰ ਟਰਾਲੀ ਤੇ, ਤਾਂ ਦਿਮਾਗ ਦੇ ਵਿੱਚ ਕਿਵੇਂ ਆਇਆ ਵੀ ਕਿ ਉਨਾਹਠ ਗਿਆਰਾਂ ਤੋਂ ਇਹ ਕੰਮ ਲਿਆ ਜਾਵੇ ਵੀ ਗੰਨੇ ਦੀ ਰਸ ਦੀ ਆਪਾਂ ਲਾ ਲੈਂਦੇ ਉੱਥੇ ਨਾ ਸਟਾਲ ਆਪਣੀ?
ਦੇਖੋ ਜੀ, ਸੋਚਦੇ ਸੀਗੇ ਹੁਣ ਦੇਖੋ ਜਿਹੜਾ ਸਰੀਰ ਹੈ ਸਤਾਹਠ ਸਾਲ ਦੀ ਉਮਰ ਹੋ ਗਈ, ਇਹ ਸੋਚਦੇ ਵੀ ਕਮੈਨ ਹੋਰ ਜਿਹੜਾ ਖੇਤੀ ਤੇ ਜ਼ਿਆਦਾ ਜਿਹੜੇ ਭਾਰੀ ਕੰਮ ਨੇ ਉਹ ਨਹੀਂ ਹੁੰਦੇ। ਇਹ ਇਹ ਫਿਰ ਸੋਚਿਆ ਵੀ ਆਪਾਂ ਇਹ ਸੌਖੇ ਕੰਮ ਨੇ, ਨਾਲੇ ਥੋੜ੍ਹੇ ਉਸ ਨਾਲ ਆਮਦਨ ਵੱਧ ਜਾਂਦੀ ਹੈ। ਅਤੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਆਪਾਂ ਇਹ ਕੰਮ ਕਰੋ, ਨਾਲੇ ਇਹਦੀ ਦਿੱਖ ਵਧੀਆ ਹਾਂਜੀ, ਅਤੇ ਆਉਣ ਜਾਣ ਵਾਲੇ ਬੰਦੇ ਨੂੰ ਜਿਹੜਾ ਆਪਾਂ ਪਿਲਾਉਂਦੇ ਹਾਂ ਉਹ ਇੱਥੇ ਹੀ ਖੜ੍ਹਦਾ ਸਾਡੇ ਕੋਲ ਆ ਕੇ।
ਸਭ ਹੈ ਕਿੱਥੇ ਐਡਰੈਸ ਵੀ ਥੋੜਾ ਜਿਹਾ ਦੱਸ ਦਿਓ ਵੀ ਲੋਕ ਵੀ ਜਾਣਦੇ ਹੋਣਗੇ ਵੀ ਚਾਹਨਾ ਵੀ ਕਿੱਥੇ ਕਿ ਜੇ ਲਾਉਨੇ ਤੁਸੀਂ।
ਸਾਡਾ ਪਿੰਡ ਨਾਗਰਾ ਜੀ, ਜ਼ਿਲ੍ਹਾ ਸੰਗਰੂਰ ਹੈ, ਤਹਿਸੀਲ ਭਵਾਨੀਗੜ੍ਹ ਹੈ। ਇਹ ਅੱਡਾ ਪੈਂਦਾ ਸਾਡਾ ਨਾਗਰੇ ਦਾ। ਇਹ ਰੋਡ ਪੈਂਦੀ ਹੈ ਪਟਿਆਲਾ ਟੂ ਸੁਨਾਮ ਬਠਿੰਡਾ।
ਸਭ ਤੋਂ ਪਹਿਲਾਂ ਕਿੰਨੇ ਕੁ ਰੁਪਏ ਦੀ ਕਮਾਈ ਕੀਤੀ ਸੀ ਜਦੋਂ ਪਹਿਲੇ ਦਿਨ ਆਏ ਸੀ, ਲਗਾਈ ਸੀ ਜਦੋਂ?
ਪਹਿਲੇ ਦਿਨ ਤਾਂ ਬਲ ਥੋੜ੍ਹੀ ਕੀਤੀ ਜੀ ਕਮਾਈ, ਫਿਰ ਚੱਲੀ ਜਾਂਦਾ, ਫਿਰ ਤਾਂ ਬਸ ਕਿਰਪਾ ਹੀ ਦਾਤੇ ਦੀ।
ਉਸ ਤੋਂ ਬਾਅਦ ਕਿੰਨਾ ਕੁ ਫਰਕ ਪਿਆ?
ਗਰਮੀ ਦੇ ਵਿੱਚ, ਗਰਮੀ ਦੇ ਸੀਜ਼ਨ ਹੈ, ਗਰਮੀ ਦੇ ਵਿੱਚ ਜਿਵੇਂ ਮਿਲਕ ਸ਼ੇਕ ਸਾਡੇ ਘਰ ਦੇ ਦੁੱਧ ਦੇ ਹੋ ਜਾਂਦੇ ਨੇ, ਗੰਨਾ ਸਾਡਾ ਆਪਦਾ ਹੋ ਗਿਆ, ਕੁਲਫੀ ਅਸੀਂ ਭੈਣੀ ਸਾਹਿਬ ਵਾਲੀ ਲੈ ਲੈਣੇ ਆ। ਅਸੀਂ ਜਿੰਨੇ ਵੀ ਮੋਸਟ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਵੇਂ ਖੋਆ ਹੈ, ਖੋਆ ਅਸੀਂ ਘਰ ਦੇ ਦੁੱਧ ਦਾ ਬਣਾ ਕੇ ਦੇਣਾ ਸੰਗਤ, ਮਤਲਬ ਖਵਾਉਣਾ ਘਰ ਦੇ ਦੁੱਧ ਦਾ ਖੋਆ ਆਪਦਾ ਆਪ ਤਿਆਰ ਕਰਕੇ, ਤਾਂ ਕਿ ਜਿਹੜਾ ਪ੍ਰੋਡਕਟ ਅਸੀਂ ਦੇਈਏ ਨਾ ਜੀ ਕੁਛ ਨਹੀਂ ਮਿਲਾਉਣਾ ਉਹਦੇ, ਕੁਛ ਨਹੀਂ ਮਿਲਾਉਣਾ ਜੀ।
ਇੱਕ ਪਰਸੈਂਟ ਵੀ ਮਿਲਾਵਟ ਨਹੀਂ, ਕੁਛ ਨਹੀਂ।
ਅਸੀਂ ਮਤਲਬ ਕੋਸ਼ਿਸ਼ ਹੈ ਮੇਰੀ ਵੀ ਜਿੰਨਾ ਵੀ ਸਾਤੋਂ ਸ਼ੁੱਧ ਚੀਜ਼ਾਂ ਦਿੱਤੀਆਂ ਜਾਣ ਉਨੀਆਂ ਉਨੀਆਂ ਮਤਲਬ ਆਪਾਂ ਸ਼ੁੱਧ ਚੀਜ਼ਾਂ ਦੇਈਏ।
ਹੁਣ ਸਮਾਜ ਆ ਜਿਹੜਾ ਉਹ ਬਣਾਵਟੀ ਚੀਜ਼ਾਂ ਤੋਂ, ਜਿਹੜੀਆਂ ਬਣਾਵਟੀ ਚੀਜ਼ਾਂ ਨੇ ਨਾ, ਉਹ ਕੁਦਰਤੀ ਚੀਜ਼ਾਂ ਵੱਲ ਮੁੜਿਆ, ਫਰਕ ਪਿਆ ਹੁਣ ਸਮੇਂ ਦੇ ਹਿਸਾਬ ਨਾਲ ਰੁਝਾਨ ਵੱਧ ਰਿਹਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ। ਜਿਵੇਂ ਹੁਣ ਮੈਂ ਗੜੋਇਆਂ ਦਾ ਕੰਮ ਸ਼ੁਰੂ ਕਰਨਾ ਜੀ, ਗੜੋਏ ਪਾਲਾਂਗੇ, ਗੜੋਇਆਂ ਦੀ ਖਾਦ ਖੇਤੀ 'ਚ ਵਰਤਾਂਗੇ, ਹੋਰ ਹੋਰ ਲੋਕਾਂ ਨੂੰ ਆਪਾਂ ਆਪਾਂ ਮਤਲਬ ਆਪਾਂ ਤੋਂ ਸਮਾਜ ਨੂੰ ਸੇਧ ਮਿਲੂਗੀ, ਹਾਂਜੀ, ਗਿਆਨ ਮਿਲੂਗਾ ਸਾਨੂੰ।
ਹੂੰ ਟੀਚਰਾਂ ਕਰਦੇ ਜਦੋਂ ਨਹੀਂ ਐ ਵੀ ਕਹਿੰਦੇ ਹੋਣਗੇ ਵੀ ਕੀ ਹੋਰ ਪੈਸਾ ਕੀ ਕਰਨਾ, ਵੀ ਤੂੰ ਤਾਂ ਰਿਟਾਇਰ ਵੀ ਹੋ ਗਏ ਨਾ, ਮੁਲਾਜ਼ਮ ਵੀ ਰਹੇ ਹੋ, ਬੱਚੇ ਵੀ ਬਾਹਰ ਚਲੇ ਗਏ, ਕਈ ਲੋਕ ਟੀਚਰਾਂ ਵੀ ਕਰਦੇ ਹੋਣੇ।
ਮੈਨੂੰ ਵੀ ਮਖੌਲ ਬਹੁਤ ਕੀਤੇ, ਬਹੁਤ ਜ਼ਿਆਦਾ। ਨਹੀਂ ਟਿੱਚਰਾਂ ਕਰਦੇ ਸੀ ਲੋਕ ਵੀ ਬੱਚੇ ਪੈਸੇ ਦੇਣ ਹਟ ਗਏ, ਮੈਂ ਕਹਿੰਦੀ ਹਾਂ ਹਟ ਗਏ।
ਤੁਸੀਂ ਕਹਿੰਦੇ ਵੀ ਇਹ ਜੂਠੇ ਭਾਂਡੇ ਕੌਣ ਮਾਂਜੂ, ਮੈਂ ਕਿਹਾ ਸੀ ਵੀ ਮੈਂ ਮਾਂਜੂਗਾ।
ਹਾਂ
ਪੈਸੇ ਕੌਣ ਫੜੂਗਾ? ਤੇ ਮੈਂ ਮੈਂ ਮਾਂਜੂਗਾ, ਮੈਂ ਮੈਂ ਫੜੂੰਗਾ।
ਹੂੰ
ਗੱਲ ਇਹ ਵੀ ਲੋਕਾਂ ਦਾ ਕੰਮ ਹੁੰਦਾ ਟਿੱਚਰਾਂ ਕਰਨਾ, ਉਹਨਾਂ ਦਾ ਕੰਮ ਹੈ ਕਹਿਣਾ ਤੇ ਆਪਣਾ ਕੰਮ ਹੈ ਸਹਿਣਾ।
ਹੂੰ
ਆਪਾਂ ਜਿਹੜਾ ਜਿਹੜਾ ਕੰਮ ਹੈ ਆਪਣਾ ਕੰਮ ਹੈ, ਵਰਕ ਹੈ। ਮਹਾਰਾਜ ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਹ ਆਪਣੀ ਕਿਰਤ ਹੈ ਜੀ। ਮਹਾਰਾਜ ਨੇ ਪਹਿਲੀ ਗੱਲ ਕਿਰਤ ਕਹੀ, ਆਪਾਂ ਕਿਰਤ ਕਰ ਰਹੇ ਹਾਂ।
ਪੰਜਾਬ ਦੀ ਧਰਤੀ ਤੇ ਹੀ ਰਹਿਣਾ ਫਿਰ।
ਪੰਜਾਬ ਦੇਖੋ ਜੀ, ਅੱਜ ਫਿਲਹਾਲ ਤਾਂ ਪੰਜਾਬ ਦੀ ਧਰਤੀ ਤੇ, ਪਰ ਅੰਤ ਨੂੰ ਜਦੋਂ ਮਾੜਾ ਮੋਟਾ ਬੁਢੇਪਾ ਆ ਜਾਂਦਾ ਫਿਰ ਆਪੇ ਖਿੱਚ ਲੈਣਗੇ ਉਧਰ ਨੂੰ।
ਬੱਚੇ ਹੁਣ ਹੁਣ ਕਹਿੰਦੇ ਨੇ ਵੀ ਆ ਜਾ ਬਾਪੂ ਬਾਹਰ ਹੀ ਆ ਜਾ ਸਾਡੇ ਲਈ, ਕੈਨੇਡਾ ਆ ਜਾ, ਕੁੜੀ ਬੇਟੀ ਕਹਿੰਦੀ ਹੋਣੀ ਆ ਵੀ ਆਸਟ੍ਰੇਲੀਆ ਆ ਜਾ ਮੇਰੇ ਕੋਲ ਬਾਪੂ।
ਫਿਰ ਉਹਨਾਂ ਕੋਲੇ ਮੈਂ ਤਿੰਨ ਚਾਰ ਚੱਕਰ ਲਾਇਆ ਜੀ, ਕੈਨੇਡਾ ਆਸਟ੍ਰੇਲੀਆ ਵੀ ਜਾਇਆ ਮੈਂ, ਓਮਾਨ ਵੀ ਜਾਇਆ। ਹੁਣ ਮੈਨੂੰ ਮਾਰਚ ਅਪ੍ਰੈਲ ਤੋਂ ਬਾਅਦ ਮੈਂ ਕੈਨੇਡਾ ਜਾਣਾ, ਮੈਂ ਤੇ ਮੇਰੀ ਮਿਸਿਸ ਅਸੀਂ ਦੋਨੇ ਜਾਂਦੇ ਹੁੰਦੇ ਹਾਂ। ਫਿਰ ਇਹ ਹੈ ਵੀ ਰਹਿੰਦੇ ਨਹੀਂ ਉੱਥੇ, ਸਾਲ ਛੇ ਮਹੀਨੇ, ਦੋ ਦੋ ਚਾਰ ਮਹੀਨੇ ਜਿੰਨਾ ਵੀ ਪ੍ਰਸ਼ਾਦਾ ਪਾਣੀ ਲਿਖਿਆ ਹੋਊਗਾ ਉਹਨਾਂ ਛਕ ਕੇ ਫਿਰ ਆ ਜਾਂਗੇ।
ਹੂੰ ਉਨਾਹਠ ਗਿਆਰਾਂ ਟਰੈਕਟਰ ਆ, ਕਿੰਨਾ ਕੁ ਪੁਰਾਣਾ ਟਰੈਕਟਰ ਰੱਖਿਆ?
ਇਹ ਤਾਂ ਬਹੁਤ, ਇਹ ਸਤਾਨਵੇਂ ਮਾਡਲ ਹੈ ਜੀ ਮੇਰੇ ਕੋਲ ਟਰੈਕਟਰ। ਇਹ ਤੋਂ ਪਹਿਲਾਂ ਦੋ ਮਤਲਬ ਮੈਂ ਟਰੈਕਟਰ ਚੇਂਜ ਕਰਤੇ। ਪਰਿਵਾਰ ਕੋਲੇ ਸ਼ੁਰੂ ਤੋਂ ਹੀ, ਪਹਿਲਾਂ ਜੁਆਇੰਟ ਦੀ ਪਰਿਵਾਰ, ਉਦੋਂ ਤੋਂ ਲੈ ਕੇ ਅੱਜ ਤੱਕ ਅਸੀਂ ਉਨਾਹਠ ਗਿਆਰਾਂ ਟਰੈਕਟਰ ਰੱਖਿਆ। ਮੈਨੂੰ ਸਾਡੀ ਉਨਾਹਠ ਗਿਆਰਾਂ ਦੀ ਜਿਹੜੀ ਤੇਲ ਦੀ ਕੰਜੰਪਸ਼ਨ ਬਹੁਤ ਘੱਟ ਹੈ, ਇਹ 'ਚ ਹੋਰ ਗੁਣ ਬਹੁਤ ਨੇ, ਇਸ ਕਰਕੇ ਅਸੀਂ
ਇਹਨੇ ਇਹਨੇ ਉਹ ਦੌਰ ਵੀ ਦੇਖਿਆ ਹੋਣਾ ਜਦੋਂ ਕਈ ਕਿੱਲਿਆਂ ਦੀ ਖੇਤੀ ਕਰਦੇ ਸੀ, ਹੁਣ ਜਦੋਂ ਘੱਟ ਦੀ ਵੀ, ਸਾਰੇ ਦੌਰ ਦੇਖੇ ਨੇ।
ਹਾਂ ਹਾਂ ਜੀ ਹਾਂ, ਸਾਰੇ ਦੌਰ ਦੇਖ ਲਏ ਨੇ। ਹਾਂਜੀ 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 ਹਾਂਜੀ।
ਪਰਿਵਾਰ ਦਾ ਮੈਂਬਰ ਬਣਾ ਕੇ ਰੱਖਿਆ ਇਹਨੂੰ।
ਜਿਵੇਂ ਹੁਣ ਇਹਦੇ ਟਾਇਰ ਨਵੇਂ ਲਾਤੇ, ਸ਼ੋਅ ਇਹਦੀ ਨਵੀਂ ਪਈ ਹੈ, ਇਹਨੂੰ ਮਤਲਬ ਮੋਡੀਫਾਈਡ ਕਰ ਦੇਣ, ਉਹ ਉਹ ਬਣਾ ਦੇਣਾ, ਸ਼ੋਅ ਸ਼ੂ ਲਾ ਕੇ ਸਾਰਾ ਸਿਸਟਮ ਇਹਦਾ ਵਧੀਆ ਬਣਾ।
ਹੂੰ ਕਿੰਨੇ ਕੁ ਪੈਸੇ ਦਾ ਜਿਹੜਾ ਪ੍ਰੋਜੈਕਟ ਹੈ ਜਿਹੜਾ ਸਾਰਾ ਇਹ ਟਰੈਕਟਰ ਟਰਾਲੀ ਦੇ ਵਿੱਚ ਤੁਸੀਂ ਤਿਆਰ ਕਰ ਲਿਆ ਸੀ?
ਦੇਖੋ ਜੀ, ਜੇ ਤਾਂ ਇਹ ਟਰੈਕਟਰ ਟਰਾਲੀ ਟਰਾਲੀ ਆਪਾਂ ਨਵੀਂ ਬਣਾਉਂਦੇ ਹਾਂ ਐਡਾ ਗਾਰਡ, ਕਿਉਂ ਇਹ ਸਾਰਾ ਮਤਲਬ ਕਿ ਨਾ ਤੇ ਧੁੱਪ ਅਸਰ ਕਰਦੀ ਹੈ, ਨਾ ਵਾਲੀ ਉਹ ਅਸਰ ਕਰਦੀ ਹੈ। ਜੇ ਤਾਂ ਮਤਲਬ ਆਪਾਂ ਆਪ ਬਣਾਵਾਂਗੇ ਥੋੜ੍ਹਾ ਜਿਹਾ ਮਹਿੰਗਾ ਪਊਗਾ। ਮੈਨੂੰ ਬਣਿਆ ਬਣਾਇਆ ਕਿਸੇ ਤੋਂ ਮਿਲ ਗਿਆ ਸੀ ਬੰਦੇ ਨੇ ਆਸਟ੍ਰੇਲੀਆ, ਉਹ ਬੰਦਾ ਕੈਨੇਡਾ ਵਗ ਗਿਆ, ਮਾਂ ਪਿਓ ਨੇ ਕੰਮ ਨਹੀਂ ਕੀਤਾ, ਮੈਨੂੰ ਇਹ ਪੰਜ ਕੁ ਲੱਖ ਤੀਹ ਕੁ ਹਜ਼ਾਰ 'ਚ ਮਤਲਬ ਚੱਲਦਾ ਮਿਲ ਗਿਆ ਸੀ।
ਹੂੰ ਇਹ ਤਿਆਰ ਹੋ ਗਿਆ ਜੀ।
ਆ ਇਹਦੇ ਵੀ ਦੋ ਫਰਿੱਜ ਨੇ, ਦੋ ਮਤਲਬ ਉਹ ਜੂਸਰ ਨੇ, ਦੋ ਦੋ ਸਾਰੀਆਂ ਚੀਜ਼ਾਂ ਡਬਲ ਡਬਲ ਨੇ ਸਾਰੀਆਂ 'ਚ।
ਹੋਰ ਵੀ ਤੁਹਾਡਾ ਇਸ ਤਰ੍ਹਾਂ ਜੂਸ ਦਾ ਕੋਈ ਹੋਰ ਪਾਸੇ ਵੀ ਤੁਸੀਂ ਕਹਿੰਦੇ ਵੀ ਇੱਕ ਹੋਰ ਗੱਡੀ ਵੀ ਹੈ ਚੱਲਦੀ ਫਿਰਦੀ
ਇੱਕ ਸਾਡਾ ਟੈਂਪੂ ਚੱਲਦਾ ਜੀ, ਉਹਦੇ ਵਿੱਚ ਸਾਡੇ ਕੋਲ ਕੁਲਫੀ ਅਤੇ ਮਤਲਬ ਕਿ ਆਪਣੇ ਘਰ ਦੇ ਦੁੱਧ ਦੇ ਸ਼ੇਕ ਧਰੇ ਹੋਏ ਨੇ।
ਉਹਦੇ ਵਿੱਚ?
ਹਾਂ, ਉਹਦੇ ਵਿੱਚ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਚੀਜ਼ਾਂ ਜਿਵੇਂ ਕਚੀਰਾ ਗੂੰਦ ਹੈ ਜਾਂ ਮੈਂ ਸਰਦਈ ਹੈ, ਜਿਹੜੀ ਚੀਜ਼ ਅਸੀਂ ਦੇਵਾਂਗੇ ਮਤਲਬ ਆਪਦੇ ਹੱਥ ਨਾਲ ਬਣਾ ਕੇ ਦੇਵਾਂਗੇ, ਵਧੀਆ ਦੇਵਾਂਗੇ, ਮਾੜੀ ਚੀਜ਼ ਨਹੀਂ ਖਵਾਉਣੀ।
ਹੂੰ
ਇਹ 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 ਮਤਲਬ ਅਸੀਂ ਇਹ ਹਾਂ ਇਹ ਨਾਲੇ ਲਾ ਰੱਖਿਆ।
ਭਤੀਜਾ ਵੀ ਨਾਲੇ ਲਾਇਆ ਫਿਰ? ਕਿਵੇਂ ਕਿਵੇਂ ਦਾ ਰਹਿੰਦਾ ਇੱਥੇ ਦਾ ਐਕਸਪੀਰੀਅੰਸ, ਕਿੰਨੇ ਕੁ ਲੋਕ ਆ ਜਾਂਦੇ ਨੇ ਦਿਨ ਦੇ ਵਿੱਚ ਰੋਜ਼?
ਬਹੁਤ ਲੋਕ ਆ ਜਾਂਦੇ ਨੇ, ਬਹੁਤ ਵਧੀਆ ਐਕਸਪੀਰੀਅੰਸ ਹੈ, ਬਹੁਤ ਕੰਮ ਵਧੀਆ ਹੈਗਾ। ਜਿਹੜੇ ਮੇਰੀ ਉਮਰ ਦੇ ਹੈਗੇ ਨੇਗੇ ਮੁੰਡੇ, ਚਲੋ ਜਿਵੇਂ ਕਿ ਮੈਂ ਆ, ਬੇਸ਼ਰਮੀ ਮੰਨਦੇ ਨੇ ਵੀ ਕੰਮ ਹੈ ਵੀ ਕੀ ਕਹੂਗਾ ਲੋਕ, ਟਿੱਚਰਾਂ ਕਰਨਗੇ ਐਂ, ਪਰ ਜੇ ਆਪਾਂ ਸੋਚ ਕੇ ਚੱਲੀਏ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਹੂੰ
ਕੰਮ ਬਹੁਤ ਵਧੀਆ ਕੰਮ ਹੈ, ਜੋ ਵੀ ਕੰਮ ਹੈ ਕਰਨਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ। ਜਿਹੜੇ ਮਿਹਨਤ ਤੋਂ ਪਿੱਛੇ ਹਟ ਜਾਂਦੇ ਨੇ ਉਹਨਾਂ ਦਾ ਕੁਛ ਨਹੀਂ ਬਣਦਾ। ਸਾਡਾ ਅਤੇ ਮੇਰੇ ਤਾਇਆ ਜੀ ਦਾ ਇਹੀ ਜ਼ੋਰ ਹੈ ਵੀ ਹਰ ਇੱਕ ਬੱਚਾ ਸਾਨੂੰ ਦੇਖ ਕੇ ਕੰਮ ਕਰੇ, ਆਪਦਾ ਮਿਹਨਤ ਕਰੇ, ਆਪਦਾ ਅੱਗੇ ਵਧੇ। ਜੋ ਇਹ ਗੱਲਾਂ ਲੋਕਾਂ ਨੇ ਸੁਣ ਕੇ ਪਿੱਛੇ ਹਟ ਰਹੇ ਨੇਗੇ ਬੱਚੇ, ਮੇਰੀ ਉਮਰ ਦੇ ਕਹਿ ਰਹੇ ਨੇ ਵੀ ਹਾਂ ਅਸੀਂ ਸਾਨੂੰ ਲੋਕ ਟਿੱਚਰਾਂ ਕਰਦੇ ਨੇ, ਉਹ ਅੱਗੇ ਆਉਣ, ਆਪਣਾ ਕਾਰੋਬਾਰ ਤੋਰਨ, ਕਿਸੇ ਨੂੰ ਰੁਜ਼ਗਾਰ ਮਿਲੇ, ਕੋਈ ਵੀ ਭੁੱਖਾ ਨਾ ਮਰੇ।
ਕਿੰਨੇ ਪੜ੍ਹੇ ਹੋ ਤੁਸੀਂ?
ਮੇਰੀ ਪਲੱਸ ਟੂ ਕਰਕੇ ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੈ ਸਾਈਪਰਸ ਤੋਂ।
ਅੱਛਾ, ਸਾਈਪ੍ਰੈਸ ਤੋਂ। ਸਾਈਪ੍ਰੈਸ ਕਰਕੇ ਆਏ ਤੇ ਜਾ ਕੇ ਕਿੰਨੇ ਸਮਾਂ ਰਹੇ ਉੱਥੇ ਫਿਰ?
ਹਾਂਜੀ ਹਾਂ, ਫੋਰਨ ਕੰਟਰੀ ਤੋਂ। ਹਾਂਜੀ ਹਾਂ, ਦੋ ਸਾਲ ਜੀ, ਦੋ ਸਾਲ ਦਾ ਕੋਰਸ ਸੀਗਾ ਮੇਰਾ।
ਦੋ ਸਾਲ। ਫਿਰ ਉੱਥੇ ਨਹੀਂ ਚਿੱਤ ਲੱਗਿਆ ਹੈਗਾ ਵੀ ਉੱਥੇ ਹੀ ਰਹਿ ਕੇ ਕੋਈ ਹੋਟਲ ਮੈਨੇਜਮੈਂਟ ਦੇ ਵਿੱਚ ਨੌਕਰੀ ਕਰ ਲਈ ਜਾਵੇ?
ਨਹੀਂ ਲੱਗ ਗਿਆ ਸੀ ਚਿੱਤਾ, ਫੇਰ ਵੀ ਫਿਰ ਆਪਦੇ ਦੇਸ਼ ਦਾ ਪਿਆਰ ਤਾਂ ਸਾਨੂੰ ਵਧੀਆ ਹੀ ਆਉਂਦਾ। ਫਿਰ ਉਰੇ ਜ਼ਮੀਨ ਹੈ, ਆਪਦਾ ਕਾਰੋਬਾਰ ਕੰਮ ਜਿੰਨੇ ਕੁ ਉੱਥੇ ਬਣਦੇ ਆ ਉਦੋਂ ਦੁੱਗਣੇ ਉਰੇ ਬਣ ਜਾਂਦੇ ਆ। ਆਪਦਾ ਕਾਰੋਬਾਰ ਉਰੇ ਵੀ ਹੈਗਾ ਵਧੀਆ, ਤਾਇਆ ਜੀ ਦੇ ਨਾਲ ਜੁੜ ਕੇ ਉਰੇ ਸਾਡਾ ਕੰਮ ਵਧੀਆ ਚੱਲਦਾ।
ਤਾਂ ਇਹ ਨੌਜਵਾਨ ਸੀ ਜਿਹੜਾ ਸਾਈਪ੍ਰੈਸ ਤੋਂ ਹੋਟਲ ਮੈਨੇਜਮੈਂਟ ਦੀ ਜਿਹੜੀ ਸਟੱਡੀ ਕਰਕੇ ਆਇਆ, ਪਰ ਇਸ ਨੂੰ ਵੀ ਇਹ ਲੱਗਿਆ ਕਿ ਮੈਂ ਵੀ ਪੰਜਾਬ ਮੁੜ ਜਾਵਾਂ, ਤਾਂ ਪੰਜਾਬ ਹੀ ਜਿਹੜੇ ਜਿੰਨੇ ਕੁ ਉੱਥੇ ਪੈਸੇ ਬਣਨੇ ਸੀ ਤਾਂ ਇਸ ਇੱਥੇ ਪੈਸੇ ਬਣ ਸਕਦੇ ਨੇ। ਤਾਂ ਇੱਕ ਵਾਰ ਫਿਰ ਤਸਵੀਰਾਂ ਮੈਂ ਸਾਥੀ ਨੂੰ ਕਹੂੰ ਥੋੜ੍ਹੀਆਂ ਦਿਖਾਵੇ। ਇਹਨਾਂ ਲਵੇ ਜਿਹੜੀ ਪੂਰਾ ਜਿਹੜਾ ਸਮਾਨ ਆ ਉਹ ਰੱਖਿਆ ਹੋਇਆ, ਗੰਨੇ ਦਾ ਰਸ ਇੱਥੇ ਤਿਆਰ ਕਰਕੇ ਜਿਹੜਾ ਵੇਚਦੇ ਨੇ, ਤਾਂ ਆਰਗੈਨਿਕ ਖੇਤੀ ਕਰਦੇ ਨੇ, ਤਾਂ ਆਪਣੇ ਹੀ ਖੇਤ ਦੇ ਵਿੱਚ ਗੰਨੇ ਦੀ ਫਸਲ ਪੈਦਾ ਕਰਦੇ ਨੇ, ਬਿਲਕੁਲ ਵੀ ਕੋਈ ਦਵਾਈ ਦੀ ਜਿਹੜੀ ਵਰਤੋਂ ਉੱਥੇ ਨਹੀਂ ਕੀਤੀ ਜਾਂਦੀ। ਤਾਂ ਪੁਰਾਣਾ ਉੱਨੀ ਸੌ ਸਤਾਨਵੇਂ ਮਾਡਲ ਆ ਜਿਹੜਾ ਇਹ ਟਰੈਕਟਰ ਉਨਾਹਠ ਗਿਆਰਾਂ, ਜਿਹੜਾ ਅੱਜ ਵੀ ਇਸ ਸਮੇਂ ਇਹਨਾਂ ਦੇ ਘਰ ਦਾ ਸ਼ਿੰਗਾਰ ਬਣਿਆ, ਉਸ ਨੂੰ ਵੀ ਘਰ ਦਾ ਮੈਂਬਰ ਹੀ ਬਣਾਇਆ ਹੋਇਆ। ਤਾਂ ਪੂਰੀ ਦੇਖ ਰੇਖ ਇਸ ਟਰੈਕਟਰ ਦੀ ਵੀ ਰੱਖੀ ਜਾਂਦੀ ਹੈ। ਉਨਾਹਠ ਗਿਆਰਾਂ ਤੇ ਆਪਣਾ ਕੰਮ ਜਿਹੜਾ ਇਹਨਾਂ ਨੇ ਆਰੰਭ ਕੀਤਾ। ਭਾਵੇਂ ਕਿ ਧੀਆਂ ਪੁੱਤ ਬਾਹਰਲੇ ਮੁਲਕਾਂ ਦੇ ਵਿੱਚ ਸੈੱਟ ਨੇ, ਪਰ ਫਿਰ ਵੀ ਇਸ ਛੋਟੇ ਜਿਹੇ ਕਿਸਾਨ ਨੇ, ਇੱਕ ਪੰਜਾਬੀ ਗੁਰਸਿੱਖ ਨੇ ਇਹ ਇਹ ਮਨ ਦੇ ਵਿੱਚ ਧਾਰ ਲਿਆ ਕਿ ਲੋਕਾਂ ਨੂੰ ਸਹੀ ਚੀਜ਼ ਦੀ ਜਿਹੜੀ ਆਦਤ ਪਾਉਣੀ ਆ, ਸਹੀ ਚੀਜ਼ਾਂ ਉਹਨਾਂ ਨੂੰ ਵੇਚਣੀਆਂ ਨੇ, ਜਿਹਦੇ ਵਿੱਚ ਕੁਦਰਤ ਇਨਵੋਲਵਮੈਂਟ ਹੋਵੇ, ਤਾਂ ਉਹ ਚੀਜ਼ਾਂ ਵੇਚ ਕੇ ਜਿਹੜਾ ਉਹਨਾਂ ਨੂੰ ਵੀ ਮਨ ਨੂੰ ਸਕੂਨ ਮਿਲਦਾ, ਤੇ ਦੂਜੇ ਪਾਸੇ ਸਮਾਜ ਸੇਵਾ ਵਾਲੇ ਖੇਤਰ ਦੇ ਵਿੱਚ ਵੀ ਆਪਣਾ ਯੋਗਦਾਨ ਆ ਉਹ ਪਾ ਰਹੇ ਨੇ। ਤੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਅਜਿਹੇ ਚੀਜ਼ਾਂ ਵੱਲ ਆਉਣ, ਜਿਹੜੀਆਂ ਬਨਾਵਟੀ ਚੀਜ਼ਾਂ ਨੇ ਉਹਨਾਂ ਤੋਂ ਦੂਰ ਰਹਿਣ ਦਾ ਸੁਨੇਹਾ ਇਹਨਾਂ ਨੇ ਦਿੱਤਾ ਹੈ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੀ, rozana spokesman tv, Sangrur.